ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਬਹੁਤ ਜ਼ਿਆਦਾ ਸੋਹਣੇ ਸੂਟ ਤੁਹਾਡੇ ਲਈ, ਸਾਰੇ ਰਹਿਣਗੇ ਜੀ ਕਾਟਨ ਦੇ। ਤੁਸੀਂ ਲਾਈਨਿੰਗ ਲਗਾ ਕੇ ਸਟਿਚ ਕਰਵਾ ਸਕਦੇ ਹੋ ਜਾਂ ਫਿਰ ਤੁਸੀਂ ਬਿਨਾਂ ਲਾਈਨਿੰਗ ਤੋਂ ਵੀ ਉਹਨਾਂ ਨੂੰ ਸਿਲਾਈ ਕਰਵਾ ਸਕਦੇ ਹੋਗੇ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਕੋਈ ਵੀ ਤੁਹਾਡਾ ਆਪਣਾ ਡਿਜ਼ਾਈਨ ਆ, ਤੁਸੀਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਵੀ ਆਪਾਂ ਨੂੰ ਦੇ ਸਕਦੇ ਹੋਗੇ, ਜਾਂ ਫਿਰ ਆਪਣਾ ਡਿਜ਼ਾਈਨ ਆਪਾਂ ਵੀਡੀਓ ਪਾਉਂਦੇ ਰਹਿੰਦੇ ਆਂਗੇ, ਉਹ ਤੁਸੀਂ ਸਿਲੈਕਟ ਕਰਕੇ ਹੈ ਨਾ, ਤੁਸੀਂ ਉਹਦੇ ਵਿੱਚੋਂ ਵੀ ਇਹ ਜਿਹੜਾ ਸੂਟ ਹੈਗਾ ਤਿਆਰ ਕਰਵਾ ਸਕਦੇ ਹੋ। ਕੋਈ ਵੀ ਫੈਬਰਿਕ ਤੇ, ਹਰ ਤਰ੍ਹਾਂ ਦਾ ਫੈਬਰਿਕ ਹੈ ਜਿਹੜਾ ਅਵੇਲੇਬਲ ਹੈ ਆਪਣੇ ਕੋਲੇ। ਚਲੋ ਜੀ, ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਪਹਿਲਾ ਸੂਟ ਰਹੂਗਾ ਜੀ ਟੀਸਟਾ ਦਾ। ਲਓ ਜੀ, ਦੇਖੋ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਇਹਨੂੰ ਜੇ ਤੁਸੀਂ ਮੈਚਿੰਗ ਬਣਾਉਣਾ ਚਾਹੁੰਦੇ ਹੋਗੇ, ਮੈਚਿੰਗ ਵੀ ਬਣਾ ਸਕਦੇ ਹੋਗੇ ਇਸ ਤਰ੍ਹਾਂ। ਲਓ ਜੀ, ਆਲ ਓਵਰ ਸੂਟ ਦਾ ਪ੍ਰਾਈਸ ਰਹੇਗਾ ਜੀ ਇੱਕੀ ਸੌ ਪੰਜਾਹ। ਜੇ ਤੁਸੀਂ ਮੈਚਿੰਗ ਬਣਾਉਣੇ ਹੋ ਤਾਂ ਦੋ ਹਜ਼ਾਰ ਇਹਦਾ ਪ੍ਰਾਈਸ ਹੈਗਾ। ਸਲਵਾਰਾਂ ਦਾ ਜਿਹੜਾ ਸਟੱਫ ਹੈ ਕਾਟਨ ਦਾ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ। ਇਹਦੇ ਨਾਲ ਇੱਕ ਆਪਾਂ ਲੈ ਕੇ ਆਇਆਂਗੇ, ਦੁਪੱਟੇ ਲੈ ਕੇ ਆਏ ਸੀਗੇ ਲੀਲਨ ਦੇ। ਜੇ ਤੁਸੀਂ ਡਾਈ ਕਰਵਾਉਣਾ ਚਾਹੁੰਦੇ ਹੋਗੇ ਇਹਨੂੰ ਤਾਂ ਤੁਸੀਂ ਲੀਲਨ ਦਾ ਦੁਪੱਟਾ ਵੀ ਲੈ ਸਕਦੇ ਹੋ ਇਹਦੇ ਨਾਲ। ਕਾਫੀ ਜ਼ਿਆਦਾ ਜਿਹੜਾ ਸੂਟ ਹੈਗਾ ਬਹੁਤ ਜ਼ਿਆਦਾ ਸੋਹਣਾ ਬਣੂਗਾ। ਲਓ ਜੀ, ਇਸ ਤਰ੍ਹਾਂ ਇਹ ਸੂਟ ਨੇਗੇ, ਤੁਸੀਂ ਦੇਖ ਸਕਦੇ ਹੋਗੇ, ਟੀਸਟਾ ਬ੍ਰਾਂਡ ਦੇ ਨੇਗੇ। ਨਾਲ ਇਦਾਂ ਤੁਸੀਂ ਮੈਚਿੰਗ ਵੀ ਕਰ ਸਕਦੇ ਹੋਗੇ। ਜੇ ਤੁਸੀਂ ਵਰਕ ਵਗੈਰਾ ਕਰਾਉਣਾ, ਵਰਕ ਵਗੈਰਾ ਵੀ ਕਰਾ ਸਕਦੇ ਹੋਗੇ, ਉਹਦੇ ਐਕਸਟਰਾ ਚਾਰजेस ਹੋਣਗੇ। ਆਰਡਰ ਹੈਗਾ ਫਾਸਟਲੀ ਦੇ ਦਿਓ। ਕੱਲ ਆਪਾਂ ਸੂਟ ਪਾਏ ਸੀ, ਬਹੁਤ ਸੋਹਣਾ ਭੈਣਾਂ ਨੇ ਰਿਸਪੌਂਸ ਦਿੱਤਾ, ਬਹੁਤ ਵਧੀਆ ਆਰਡਰ ਆਏ ਹਨ ਉਹਨਾਂ ਦੇ। ਤੇ ਹੋਰ ਵੀ ਜੇ ਤੁਸੀਂ ਲੈਣਾ ਚਾਹੁੰਦੇ ਹੋ, ਆਪਣੇ ਕੋਲੇ ਬਹੁਤ ਮਤਲਬ ਲੋਟ ਆਏ ਪਏ ਨੇਗੇ ਉਹਨਾਂ ਦੇ ਥਾਨ, ਤੇ ਉਹ ਆਪਾਂ ਹੌਲੀ ਹੌਲੀ ਵੀਡੀਓ ਦੇ ਵਿੱਚ ਦਿਖਾਵਾਂਗੇ। ਤੁਸੀਂ ਉਹਦੇ ਵਿੱਚੋਂ ਵੀ ਜਿਹੜੇ ਸੂਟ ਨੇਗੇ ਸਿਲੈਕਟ ਕਰ ਸਕਦੇ ਹੋਗੇ। ਲਓ ਜੀ, ਇਦਾਂ ਹੀ ਸੂਟ ਰਹੇਗਾ। ਇਹਨੂੰ ਤੁਸੀਂ ਮੈਚਿੰਗ ਬਣਾ ਲਓ। ਮੈਚਿੰਗ ਦੋ ਹਜ਼ਾਰ ਪ੍ਰਾਈਸ ਹੈਗਾ ਤੇ ਆਲ ਓਵਰ ਸਾਢੇ ਇੱਕੀ ਸੌ। ਸਟੱਫ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈ, ਟੀਸਟਾ ਬ੍ਰਾਂਡ। ਇਹਦੇ ਵਿੱਚ ਆਪਾਂ ਦੋ ਕਲਰ ਲੈ ਕੇ ਆਏ। ਪਹਿਲਾ ਕਲਰ ਹੈਗਾ ਸੀਗਾ ਮਜੈਂਟਾ ਤੇ ਦੂਜਾ ਕਲਰ ਹੈਗਾਗਾ ਬਲੂ। ਲਓ ਜੀ, ਇਹਦੇ ਨਾਲ ਵੀ ਤੁਸੀਂ ਮੈਚਿੰਗ ਕਰਨਾ ਚਾਹੁੰਦੇ ਹੋਗੇ ਤਾਂ ਤੁਸੀਂ ਮੈਚਿੰਗ ਕਰ ਸਕਦੇ ਹੋਗੇ ਸੇਮ ਹੀ ਆ। ਤੁਸੀਂ ਦੁਪੱਟਾ ਡਾਈ ਕਰਵਾ ਸਕਦੇ ਹੋ ਕਾਟਨ ਦਾ, ਲੈਸ ਵਗੈਰਾ ਲਗਾ ਕੇ, ਹਨਾ, ਬਹੁਤ ਜ਼ਿਆਦਾ ਸੋਹਣੀ ਫਿਨਿਸ਼ਿੰਗ ਆਉਂਦੀ ਹੈਗੀ। ਇਸ ਤਰ੍ਹਾਂ ਜਿਹੜਾ ਇਹ ਸਲਵਾਰ ਰਹੇਗੀ ਨਾਲ ਕਰੀਮ ਕਲਰ ਦੀ। ਬਾਕੀ ਸ਼ਾਇਦ ਇਹ ਡਾਈ ਵੀ ਹੋ ਜੂ, ਪਤਾ ਕਰ ਲਾਂਗੇ। ਤੁਸੀਂ ਬੇਸ ਨਾਲ ਦੀਆਂ ਵੀ ਲਾ ਸਕਦੇ ਹੋ ਪਲੇਨ ਸਲਵਾਰਾਂ, ਪਰ ਅੱਜ ਕੱਲ੍ਹ ਜਿੱਦਾਂ ਕਿ ਵਾਈਟ ਦਾ ਜ਼ਿਆਦਾ ਟ੍ਰੈਂਡ ਹੈਗਾ, ਤੁਸੀਂ ਇਸ ਤਰ੍ਹਾਂ ਵੀ ਲਗਾ ਸਕਦੇ ਹੋਗੇ। ਇਹਦਾ ਵੀ ਸੇਮ ਪ੍ਰਾਈਸ ਰਹੇਗਾ, ਮੈਚਿੰਗ ਦਾ ਦੋ ਹਜ਼ਾਰ ਤੇ ਆਲ ਓਵਰ ਦਾ ਸਾਢੇ ਇੱਕੀ ਸੌ। ਲਓ ਜੀ, ਇਸ ਤਰ੍ਹਾਂ ਪ੍ਰਿੰਟ ਹੈ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ।
ਇਸ ਤੋਂ ਬਾਅਦ ਹੈਗਾ ਜੀ ਟੀਸਟਾ ਦਾ ਆਲ ਓਵਰ ਪ੍ਰਿੰਟ ਹੈਗਾ। ਇਹ ਤੁਸੀਂ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋਗੇ। ਆਪਣੇ ਕੋਲ ਸ਼ਾਇਦ ਇਹ ਦੋ ਸੂਟ ਨੇਗੇ। ਲਓ ਜੀ, ਇਹ ਪ੍ਰਿੰਟ ਵੀ ਤੁਸੀਂ ਚੈੱਕ ਕਰ ਸਕਦੇ ਹੋ ਕਿ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ। ਇਹਦੇ ਨਾਲ ਤੁਸੀਂ ਰੈਸਟ ਸ਼ੇਡ ਦੀ ਮਤਲਬ ਆਹ ਲਗਾ ਸਕਦੇ ਹੋ ਦੁਪੱਟਾ, ਬਹੁਤ ਜ਼ਿਆਦਾ ਸੋਹਣਾ ਰਹੇਗਾ। ਪ੍ਰਾਈਸ ਇਹਦਾ ਰਹੇਗਾ ਜੀ ਸਾਢੇ ਇੱਕੀ ਸੌ। ਇਹ ਤੁਹਾਨੂੰ ਆਲ ਓਵਰ ਹੀ ਮਿਲੂਗਾ, ਇਹਦੇ ਵਿੱਚ ਮੈਚਿੰਗ ਦੀ ਕੋਈ ਆਪਸ਼ਨ ਨਹੀਂ ਹੈਗੀ। ਉਹਦੇ ਵਿੱਚੋਂ ਜੇ ਤੁਸੀਂ ਲੈਣਾ ਚਾਹੁੰਦੇ ਤਾਂ ਲੈ ਸਕਦੇ ਹੋਗੇ, ਨਹੀਂ ਲੈਣਾ ਚਾਹੁੰਦੇ ਤਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋਗੇ। ਇਸ ਤੋਂ ਬਾਅਦ ਆ ਇਹ ਰਹਿਣਗੇ ਜੀ ਆਲ ਓਵਰ ਪ੍ਰਿੰਟ। ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਹੈਗੀ। ਇੱਥੇ ਤੁਸੀਂ ਵਰਕ ਵਗੈਰਾ, ਜੇ ਪੈਚ ਵਰਕ ਵਗੈਰਾ ਕਰਾਓ ਨਾ, ਬਹੁਤ ਜ਼ਿਆਦਾ ਸੋਹਣੇ ਸੂਟ ਬਣਨਗੇ, ਨਵੀਂ ਜਿਹੀ ਲੁੱਕ ਦੇ ਸੂਟ, ਕਿਉਂਕਿ ਸੌਰੀ ਮੈਚਿੰਗ ਸੂਟ ਨੇਗੇ, ਮਤਲਬ ਕਿਤੇ ਆਲ ਓਵਰ ਨੇ, ਮੈਚਿੰਗ ਸੂਟ ਨੇਗੇ। ਇਸ ਤਰ੍ਹਾਂ ਬਾਟਮ ਦਾ ਸਟੱਫ ਰਹੇਗਾ। ਲਓ ਜੀ, ਦੇਖੋ ਜੀ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ ਕੱਪੜੇ ਦੀ। ਪ੍ਰਾਈਸ ਇਹਦਾ ਰਹੇਗਾ ਜੀ ਸਾਢੇ ਸੋਲਾਂ ਸੌ। ਜਿੱਦਾਂ ਕਿ ਆਪਾਂ ਪਹਿਲਾਂ ਵੀ ਹੈ ਨਾ ਮੈਚਿੰਗ ਸੂਟ ਜਿਹੜੇ ਸੇਲ ਕੀਤੇ ਨੇਗੇ, ਸਾਢੇ ਸੋਲਾਂ ਸੌ ਦੇ ਕੀਤੇ ਨੇਗੇ, ਤੇ ਸਾਢੇ ਸੋਲਾਂ ਸੌ ਇਹਦਾ ਪ੍ਰਾਈਸ ਰਹੇਗਾ। ਸਟੱਫ ਬਹੁਤ ਜ਼ਿਆਦਾ ਸੋਹਣਾ ਹੈਗਾ। ਇੱਕ ਇਹਦੇ ਵਿੱਚ ਹੈਗਾ ਫਰੋਜ਼ੀ ਕਲਰ। ਚਾਰ ਕਲਰ ਚਾਰਟ ਨੇਗੇ, ਚਾਰੋਂ ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ। ਦੇਖੋ ਫਰੋਜ਼ੀ, ਇਹਦੇ ਨਾਲ ਰਹੇਗੀ ਫਰੋਜ਼ੀ ਬਾਟਮ ਰਹੇਗੀ। ਲਓ ਜੀ, ਇਸ ਤਰ੍ਹਾਂ ਪ੍ਰਿੰਟ ਬਣਿਆ ਹੋਇਆ ਹੈਗਾ, ਬਹੁਤ ਜ਼ਿਆਦਾ ਸੋਹਣਾ, ਇੱਕ ਨੰਬਰ ਫੈਬਰਿਕ ਹੈਗਾ। ਫੈਬਰਿਕ ਦੀ ਕੋਈ ਕੰਪਲੇਂਟ ਨਹੀਂ ਹੈਗੀ, ਪਰ ਜਦੋਂ ਤੁਸੀਂ ਸਿਲਾਈ ਕਰਾਉਂਗੇ ਹਨਾ, ਇਹਨੂੰ ਵਾਸ਼ ਕਰਕੇ ਕਰਾਇਓ, ਇਦਾਂ ਹੀ ਨਾ ਸਟਿਚ ਕਰਵਾਇਓ। ਲਓ ਜੀ, ਇੱਦਾਂ ਕਲਰ ਇਹਦੇ ਮੈਂ ਤੁਹਾਨੂੰ ਸਾਰੇ ਸ਼ੋਅ ਕਰ ਦਿੰਨੀ ਆ। ਦੂਜਾ ਕਲਰ ਇਹ ਸੀਗਾ ਤੇ ਅਗਲਾ ਕਲਰ ਹੈਗਾ ਗਾ ਮਸਟਰਡ, ਲਾਈਟ ਮਸਟਰਡ ਹੈ, ਡਾਰਕ ਨਹੀਂ ਹੈਗਾ। ਲਓ ਜੀ, ਦੇਖੋ ਕੱਪੜੇ ਦੇ ਵਿੱਚ ਚਮਕ ਦੇਖੋ ਤੁਸੀਂ ਹਨਾ, ਫੈਬਰਿਕ ਦੀ ਕੁਆਲਿਟੀ ਇੱਥੋਂ ਪਤਾ ਲੱਗ ਜਾਂਦੀ ਹੈ ਵੀ ਮਾੜਾ ਫੈਬਰਿਕ ਨਹੀਂ ਹੈਗਾ। ਕੱਪੜੇ ਦੇ ਵਿੱਚ ਤੁਸੀਂ ਸ਼ਾਈਨ ਦੇਖ ਸਕਦੇ ਹੋ ਕਿੰਨੀ ਸ਼ਾਈਨ ਹੈਗੀ, ਨਾਲੇ ਕਾਟਨ ਦਾ ਸਟੱਫ ਹੈਗਾ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈ। ਇਹਦਾ ਪ੍ਰਾਈਸ ਰਹੇਗਾ ਸਾਢੇ ਸੋਲਾਂ ਸੌ। ਤੇ ਇੱਕ ਇਹਦੇ ਵਿੱਚ ਹੈਗਾ ਗਾ ਓਨੀਅਨ ਸ਼ੇਡ। ਲਓ ਜੀ, ਇਸ ਤਰ੍ਹਾਂ ਓਨੀਅਨ ਸ਼ੇਡ ਹੈ। ਠੀਕ ਹੈ ਜੀ, ਚਾਰੋਂ ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ। ਗਰਮੀਆਂ ਵਾਲਾ ਚਾਰਟ ਹੈ, ਬਹੁਤ ਟੌਪ ਦੇ ਕਲਰ ਨੇਗੇ। ਬਾਕੀ ਵਰਕ ਵਾਲੇ ਸੂਟ ਨੇਗੇ, ਉਹ ਆਪਣੇ ਲੱਗੇ ਹੋਏ ਨੇ ਕੰਮ ਤੇ, ਰੈਗੂਲਰ ਕੰਮ ਚੱਲ ਰਿਹਾ ਹੈਗਾ। ਇਹਦੇ ਨਾਲ ਤੁਸੀਂ ਲੀਲਨ ਦੇ ਦੁਪੱਟੇ ਲਗਾ ਸਕਦੇ ਹੋਗੇ। ਆਪਾਂ ਵੀ ਇੱਕ ਸੂਟ ਸਿਲਾਈ ਕਰਾ ਕੇ ਇਹ ਦੁਪੱਟਾ ਯੂਜ਼ ਕਰਕੇ ਦੇਖਾਂਗੇ ਵੀ ਕਿੱਦਾਂ ਇਹ ਤੇ ਡਾਈ ਦਾ ਰੰਗ ਆਉਂਦਾ ਹੈਗਾ ਹਨਾ। ਵੈਸੇ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈ, ਮਾੜੀ ਤਾਂ ਅਸੀਂ ਆਪ ਹੀ ਨਹੀਂ ਲੈ ਕੇ ਆਉਂਦੇ। ਐ ਹੁੰਦਾ ਵੀ ਨਵੀਂ ਨਵੀਂ ਵਧੀਆ ਵਧੀਆ ਜਿਹੀਆਂ ਚੀਜ਼ਾਂ ਲੈ ਕੇ ਆਈਏ ਹਨਾ ਕੁਆਲਿਟੀ ਵਜੋਂ। ਤੇ ਜ਼ਰੂਰ ਹਨਾ ਮੈਂ ਤੁਹਾਨੂੰ ਮਤਲਬ ਜੇ ਤੁਸੀਂ ਲੈ ਲਿਆ ਦੁਪੱਟਾ ਤਾਂ ਤੁਸੀਂ ਡਾਈ ਕਰਵਾ ਲਿਓ ਤੇ ਬਹੁਤ ਵਧੀਆ ਰਹੂਗਾ ਦੁਪੱਟਾ। ਢਾਈ ਮੀਟਰ ਦੇ ਦੁਪੱਟੇ ਨੇ, ਚੁਤਾਲੀ ਇੰਚ ਪਣਾ, ਬਹੁਤ ਖੁੱਲੇ ਡੁੱਲੇ ਦੁਪੱਟੇ ਨੇਗੇ। ਇਹ ਤੇ ਤੁਸੀਂ ਫਿਨਿਸ਼ਿੰਗ ਕਰਾ ਲਿਓ ਲੈਸ ਦੀ, ਬਹੁਤ ਜ਼ਿਆਦਾ ਸੋਹਣਾ ਰਹੂਗਾ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜੇ ਸੂਟ ਨੇਗੇ ਉਹ ਪਸੰਦ ਆਏ ਹੋਣਗੇ। ਤੇ ਕੋਈ ਵੀ ਤੁਸੀਂ ਵਰਕ ਵਾਲਾ ਸੂਟ ਦੇਣਾ ਹੈਗਾ, ਤੁਹਾਡਾ ਆਪਣਾ ਡਿਜ਼ਾਈਨ ਹੈਗਾ, ਤਾਂ ਵੀ ਤੁਸੀਂ ਸਾਡੇ ਨਾਲ ਸ਼ੇਅਰ ਕਰ ਸਕਦੇ ਹੋਗੇ। ਜੇ ਤੁਸੀਂ ਹਨਾ ਵੀ ਸਾਡੇ ਤੇ ਗੱਲ ਛੱਡਦੇ ਤਾਂ ਆਪਾਂ ਡੇਲੀ ਵੀਡੀਓ ਪਾਉਂਦੇ ਹੈਗੇ, ਤਾਂ ਤੁਸੀਂ ਡੇਲੀ ਹਨਾ ਚੈੱਕ ਕਰ ਲਿਆ ਕਰੋ। ਕਈ ਵਾਰ ਸਕਿੱਪ ਹੋ ਜਾਂਦੀ ਹੈ ਵੀਡੀਓ ਕਈ ਵਾਰ ਐਮਰਜੈਂਸੀ ਦੇ ਵਿੱਚ, ਨਹੀਂ ਤਾਂ ਡੇਲੀ ਆਪਾਂ ਵੀਡੀਓ ਪਾਉਂਦੇ ਹੀ ਪਾਉਂਦੇ ਆਂਗੇ। ਤੁਸੀਂ ਮਤਲਬ ਸੂਟ ਨੇਗੇ ਆਪਣੇ ਡਿਜ਼ਾਈਨ ਦੇ ਦੇ ਸਕਦੇ ਹੋ, ਜਾਂ ਆਪਾਂ ਵੀਡੀਓ ਪਾਉਂਦੇ ਆਂਗੇ ਉਹਦੇ ਵਿੱਚੋਂ ਜਿਹੜਾ ਤੁਸੀਂ ਸੂਟ ਹੈਗਾ ਸਿਲੈਕਟ ਕਰਕੇ ਆਪਾਂ ਨੂੰ ਆਰਡਰ ਦੇ ਸਕਦੇ ਹੋਗੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।